ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਕਾਂਗਰਸ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ ਝੋਨੇ ਵਿੱਚ ਨਮੀ ਦੀ ਮਾਤਰਾ ਵਿੱਚ ਛੂਟ ਦੇਣੀ ਚਾਹੀਦੀ ਹੈ ਇੱਕ ਬੈਠਕ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਕਿ ਅਸਵਾਰੀ ਬਾਰਿਸ਼ਾਂ ਬਹੁਤ ਹੋਈਆਂ ਨੇ ਕਿਸਾਨਾਂ ਨੂੰ ਵੱਡੀ ਮੁਸੀਬਤ ਝੇਲਣੀ ਪਈ ਹੈ ਫਸਲਾਂ ਦੇ ਨਾਲ-ਨਾਲ ਉਨ੍ਹਾਂ ਦੇ ਕਰ ਅਤੇ ਘਰਾਂ ਦਾ ਸਮਾਨ ਵੀ تباہ ਹੋ ਗਿਆ ਹੈ ਫਸਲਾਂ ਵਿੱਚ ਅਜੀਬੀ ਕੇ ਫੁੱਟ ਪਾਣੀ ਖੜਾ ਹੈ ਜਿਸ ਕਾਰਨ ਸੁਖੀਆਂ ਫਸਲਾਂ ਮੰਡੀਆਂ ਵਿੱਚ ਨਹੀਂ ਲਾਈਆਂ ਜਾ ਸਕਦੀਆਂ ਜੇਕਰ ਹੋਰ ਦਿਨਾਂ ਤੱਕ ਕਿਸਾਨ ਫਸਲਾਂ ਨੂੰ ਸੁਖੋਣ ਦੀ ਕੋਸ਼ਿਸ਼ ਕਰਦੇ ਨਹੀਂ ਤਾਂ ਉਹ ਕਾਲੀਆਂ ਪੈ ਜਾਣਗੀਆਂ ਜਿਸ ਨਾਲ ਕਿਸਾਨਾਂ ਦਾ ਹੋਰ ਨੁਕਸਾਨ ਹੋਵੇਗਾ ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਗਲਬਾਤ ਕਰਕੇ ਕਿਸਾਨਾਂ ਦੀ ਫਸਲ 70% ਤੋਂ ਵੱਧ ਨਮੀ ਹੋਣ ਤੇ ਵੀ ਖਰੀਦਣੀ ਚਾਹੀਦੀ ਹੈ ਦੇਖੋ ਮੈਂ ਤੁਹਾਨੂੰ ਦੱਸਿਆ ਹੈ ਬਹੁਤ ਅਨਫੋਰਚੂਨੇਟ ਗੱਲ ਹੈ ਪੰਜਾਬ ਨੂੰ ਪਿਛਲੇ 2-3 ਸਾਲ ਤੋਂ ਲਗਾਤਾਰ ਅਸੀਂ ਵੇਖ ਰਹੇ ਆਂ ਅੱਜ ਤੋ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ ਤੁਹਾਨੂੰ ਪਤਾ ਗਵਰਨਮੈਂਟ ਪ੍ਰਪੇਅਰਡ ਸੀ ਉਦੋਂ ਵੀ ਝੋਨਾ ਰੋੜਿਆ ਵੱਡੇ ਪੇਮਾਨੇ ਤੇ ਲੁੱਟ ਹੋਈ ਤਿੰਨ ਤੱਕ 3300 ਰੁਪਏ ਪ੍ਰੀ ਕਿੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਝੋਨਾ ਖਰੀਦਿਆ ਤੇ 3 ਤੋਂ 4 ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਸੀ ਵਿਧਾਨ ਸਭਾ ਚ ਮੈਂ ਵੀ ਚੁੱਕਿਆ ਟ੍ਰਿਪਜੀ ਨੇ ਵੀ ਜ਼ਿਕਰ ਕੀਤਾ ਸੀ ਬਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ ਹੁਣ ਦੂਜੀ ਗੱਲ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ ਵੇਖੋ ਇੱਕ ਪਾਸੇ ਇੰਨੀ ਬਰਸਾਤ ਹੋਏ ਤੁਸੀਂ ਜਦੋਂ ਨਮੀ 17% ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘਟ ਤੋਂ ਘਟ 25 30% ਹੋ ਗਈ ਚੁੱਕਾ ਕਿੱਥੋਂ ਲਿਆਓਗੇ ਪੈ ਗਈਆਂ ਸਾਰੀਆਂ ਗੱਲੀਆਂ ਪਹਿਲੀ ਗੱਲ ਤੇ ਆਲਮੋਸਟ ਜਿਹੜਾ دریاਵਾ ਦੇ ਮਾਰ ਵਾਲਾ ਉਹ ਤਾਂ ਚੋਨਾ ਖਤਮ ਹੋ ਗਿਆ ਸੀ ਤੇ ਜਿਹੜਾ ਬਕਾਇਆ ਰਹਿ ਗਿਆ ਉਦੇ ਵਿੱਚ ਆ ਸ਼ਰਤ ਲਾ ਦਿੱਤੀ ਹੈ ਤੇ ਮੈਂ ਭਗਵੰਤਬਾਨ ਨੂੰ ਇਹ ਕਹਿਣਾ ਚਾਹਾਂਗਾ ਇਸ ਕਿਸਮ ਦੀਆਂ ਸ਼ਰਤਾਂ ਨਾਲ ਨਾਓ ਗਵਰਨਮੈਂਟ ਇਹ ਖੁੱਲਾ ਰੱਖੇ ਕਿ ਜੀ ਆਪਣੀ ਫਸਲ ਲੈ ਕੇ ਆਓ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘਟੇ ਤੇ ਭਾਵੇਂ ਵਧੇ ਵੇਖੋ ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਆਏ ਪਰ ਜੇ ਇਸ ਟਾਈਮ ਗਿੱਲਾ ਹੈ ਤੇ ਉਹ ਜੇ ਜ਼ਿਆਦਾ ਦਿਨ ਬਾਹਰ ਰੱਖ ਲਾ ਤੇ ਵੈਸੇ ਹੀ ਕਾਲਾ ਹੋ ਜਾਣਾ ਅੱਧੇ ਤੇ ਤੁਹਾਨੂੰ ਪਤਾ ਬਿਮਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ ਚੋਨਾ ਬਹੁਤਾ ਗੜ ਗਿਆ ਤੇ ਜੇ ਜ਼ਿਆਦਾ ਦਿਨ ਸੁਕਾਣਗੇ ਤੇ ਵੈਸੀ ਕਾਲਾ ਹੋ ਜੇਗਾ ਕਿਸਾਨ ਤੇ ਪਹਿਲੀ ਮਾਰ ਦਿੱਤਾ ਆਲਰੇਡੀ ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲ ਮੇਲੋਂ ਰਚਾਈ ਦਸੀ ਉਹ ਨਾ ਹੋਣ ਕਰ ऑलरेडी ਪੰਜਾਬ ਸਫਰ ਕਰ ਰਿਹਾ ਉਹਨੇ ਅਗਲੀ ਸ਼ਰਤ ਲਾਤੀ ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਜਾਂਦਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋ ਰਿਆ ਕੋਈ ਨਹੀਂ ਐਸ ਟਾਈਮ ਡਿਸਟਲ ਸੇਲਸ ਹੋਣ ਗਿਆ ਉਹ ਕਹਿਣਗੇ ਚਲੋ ਯਾਰ ਖਰੀਦੋ ਜਿਸ ਮਰਜ਼ੀ ਰੇਟ ਤੇ ਖਰੀਦ ਲਓ ਆ ਹਾਲੇ ਸਰਕਾਰ ਦਾ ਦੇਖੋ ਕੇਂਦਰ ਤੇ ਆਲਰੇਡੀ ਐਂਟੀ ਪੰਜਾਬ ਮੈਂ ਤੇ ਅਪੀਲ ਭਗਵੰਤੂ ਨੂੰ ਹੀ ਕਰ ਸਕਣਾ ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ ਬਟ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨੂੰ ਚੋੜਿਆ ਜਾ ਸਕਦਾ ਨਾ ਛੋੜੋ ਆਹੀ ਗੱਲ ਲੱਗਦੀ